ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਦੀਪ ਸਿੰਘ ਮੁੰਡੀਆਂ ਜਿੰਦਾਬਾਦ, ਜੀਪੀ ਸਿੰਘ ਜਿੰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ।
ਅੱਜ ਦੀ ਰੈਲੀ ਕਿੱਥੇ ਹੋ ਰਹੀ ਹੈ ਜੀ?
ਅੱਜ ਫਤਿਹਗੜ੍ਹ ਸਾਹਿਬ ਦੀ ਲੋਕ ਸਭਾ ਦੀ ਰੈਲੀ ਫਤਿਹਗੜ੍ਹ ਸਾਹਿਬ 'ਚ ਹੋ ਰਹੀ ਹੈ। ਸੋ ਦੇਖੋ, sahnewal 'ਚੋਂ ਹੀ ਇੰਨਾ ਜੋਸ਼ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਚਾਰਾਂ ਨੂੰ ਸੁਣਨਾ ਤੇ ਉਹਨਾਂ ਦੀ ਜਿਹੜੀ ਸੋਚ ਆ ਉੱਤੇ ਪਹਿਰਾ ਦੇਣਾ। ਸੋ ਸਾਰੇ ਸੰਗਤ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਆ, ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਆ ਔਰ ਸਾਰੇ ਅਸੀਂ ਅੱਜ ਰੈਲੀ 'ਚ ਪਹੁੰਚ ਰਹੇ ਹਾਂ। ਹਜ਼ਾਰਾਂ ਦੀ ਕਨਾਤ 'ਚ ਦੇਖੋ sahnewal ਤੋਂ ਇਕੱਠ, ਜਿੱਥੇ ਵੀ ਰੈਲੀ ਹੁੰਦੀ ਹੈ, ਮਹਾ ਰੈਲੀ ਹੁੰਦੀ ਹੈ ਤੇ sahnewal number ਪਹਿਲੇ ਨੰਬਰ ਤੇ ਆਉਂਦਾ ਤੇ ਸਾਰੀ ਸੰਗਤ, ਪੂਰੇ ਸਾਡੇ ਵਰਕਰ, ਲੀਡਰ ਸਾਹਿਬਾਨ, ਭੈਣਾਂ, ਮਾਤਾਵਾਂ ਸਾਰੇ ਇੰਨਾ ਪਿਆਰ ਕਰਦੇ ਆ ਕਿ ਦਿਲ ਖੁਸ਼ ਹੋ ਜਾਂਦਾ। ਤੇ ਇਹਨਾਂ ਦੀਆਂ ਇਹੀ ਦੁਆਵਾਂ ਸਦਕਾ ਅਸੀਂ ਨਿਮਾਣੇ ਬਣ ਕੇ ਇਹਨਾਂ ਦਾ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਤੇ ਸੇਵਾ ਹੋਰ ਵਧੇਗੀ।
ਕਿਹੜੇ ਕਿਹੜੇ ਲੀਡਰ ਸਾਹਿਬਾਨ ਜਿਹੜੇ ਪਹੁੰਚ ਰਹੇ ਜੀ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੂਰੀ ਲੀਡਰਸ਼ਿਪ ਤੇ ਗੁਰਪ੍ਰੀਤ ਸਿੰਘ ਜੀਪੀ ਉਮੀਦਵਾਰ ਸਾਹਿਬ।
ਤੇ ਕਿਹੜਾ ਏਰੀਆ ਅੱਜ ਕਿੱਥੋਂ ਜਿਹੜੀ ਆ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ?
ਮੈਂ ਅਮਨ ਚੰਡੋਕ ਜੀ ਭਾਮੀਆਂ ਦੇ ਇਲਾਕੇ ਤੋਂ ਆਪਣੇ ਜੱਥੇ ਦੇ ਨਾਲ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਦੀ ਅਗਵਾਈ ਹੇਠ ਜੋ ਕਿ ਰਾਜਪੁਰਾ ਰੈਲੀ ਅਤੇ ਰੋਡ ਸ਼ੋਅ ਦੇ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਹਾਂ।
ਤੇ ਅੱਜ ਫਤਿਹਗੜ੍ਹ ਸਾਹਿਬ ਦੀ ਜਿਹੜੀ ਰੈਲੀ ਹੋ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਜੋ ਗੁਰਪ੍ਰੀਤ ਸਿੰਘ ਜੀਪੀ ਆ, ਕਿਸ ਤਰ੍ਹਾਂ ਇੱਥੇ ਜਿਹੜਾ ਪ੍ਰਚਾਰ ਕਰ ਰਹੇ ਨੇ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ?
ਦੇਖੋ, ਗੁਰਪ੍ਰੀਤ ਸਿੰਘ ਜੀਪੀ ਜੀ ਦੀ ਨਾ ਫਤਿਹਗੜ੍ਹ ਸਾਹਿਬ ਤੋਂ ਇੱਕ ਬਹੁਤ ਵੱਡੀ ਜਿੱਤ ਹੋਣੀ ਹੈ। ਉਹਦਾ ਜਿਹੜਾ ਨੀਂਹ ਪੱਥਰ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਰੱਖ ਦਿੱਤਾ ਗਿਆ ਹੈ ਤੇ ਉਹਦੇ ਨਾਲ ਨਾਲ sahnewal ਹਲਕੇ ਤੋਂ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਇੱਕ ਇੱਕ ਵੋਟ ਉਹਨਾਂ ਲਈ ਘਰ ਘਰ ਜਾ ਕੇ ਮੰਗ ਰਹੇ ਨੇ ਔਰ ਉਹਦਾ ਨਤੀਜਾ ਇਹ ਹੋਏਗਾ ਕਿ ਪੂਰੇ ਫਤਿਹਗੜ੍ਹ ਸਾਹਿਬ ਦੇ ਇਲਾਕੇ ਵਿੱਚੋਂ sahnewal ਹਲਕੇ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਦੇ ਨਾਲ ਗੁਰਪ੍ਰੀਤ ਸਿੰਘ ਜੀਪੀ ਜਿੱਤਣ ਜਾ ਰਿਹਾ ਹੈ ਤੇ ਇਹਦਾ ਸਭ ਤੋਂ ਵੱਡਾ ਸ਼੍ਰੇਅ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਨੂੰ ਜਾ ਰਿਹਾ ਹੈ।
ਹਾਂਜੀ, ਯੂਥ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ ਅੱਜ ਦੀ ਰੈਲੀ ਨੂੰ ਲੈ ਕੇ?
ਬਹੁਤ ਜ਼ਿਆਦਾ ਭਾਜੀ, ਮਤਲਬ ਕਿ ਸ਼ਾਹ ਤਾਂ ਹੀ ਦੇਖੋ ਤੁਸੀਂ ਇੱਕ ਵਾਸਤੇ ਇੰਨੀ ਪਬਲਿਕ, ਇੰਨੇ ਮੁੰਡੇ, ਇੰਨੇ ਸਾਰੇ ਵੀਰ ਭਾਈ ਸਾਰੇ ਇਕੱਠੇ ਹੋਏ ਨੇ। ਇਸ ਕਰਕੇ ਮਤਲਬ ਕਿ sahnewal ਹਲਕੇ ਦੇ ਵਿੱਚੋਂ ਅਸੀਂ ਜੀਪੀ ਸਾਹਿਬ ਨੂੰ ਪੂਰੀ ਲੀਡ ਤੇ ਜਿਤਾਵਾਂਗੇ। ਤੇ ਕੱਲ੍ਹ ਵੀ ਸਾਡੀ ਰੈਲੀ ਸੀਗੀ ਜਗੀਰਪੁਰ, ਅਸੀਂ ਉੱਥੇ ਵੀ ਪੂਰਾ ਇਕੱਠ ਕਰਕੇ ਗਏ ਸੀਗੇ। ਅੱਜ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਰੋਡ ਸ਼ੋਅ ਤੇ ਚੱਲੇ ਹਾਂ, ਪੂਰਾ ਸਾਡਾ ਸ਼ਾਹ ਹੈ। ਤੁਸੀਂ ਦੇਖ ਲਓ, ਤੁਸੀਂ ਦੇਖਦੇ ਪਏ ਹੋ ਕਿੰਨੀ ਪਬਲਿਕ ਆਈ ਹੈ ਪੂਰਾ।
ਜਿਹੜੀ ਰੈਲੀ ਆ, ਪੂਰਾ ਵਰਕਰਾਂ ਉਤਸ਼ਾਹ ਵਾ, ਸਾਰੇ ਭੈਣ ਭਰਾ ਇੱਕ ਸੱਦੇ ਦੇ ਇਕੱਠੇ ਹੋਏ ਨੇ ਤੇ ਪੂਰੇ ਜੋਸ਼ ਦੇ ਨਾਲ ਅਸੀਂ ਐਮ ਐਲ ਏ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਜੀਪੀ ਸਾਹਿਬ ਦੀ ਜਿਹੜੀ ਅੱਜ ਰੈਲੀ ਆ, ਛੋਟੀ ਇੱਕ ਰੈਲੀ ਆ, ਰੈਲੀ ਨੇ ਇੱਕ ਵੱਡਾ ਰੂਪ ਧਾਰਨ ਕਰਨਾ ਵਾ, ਉਹਦੇ ਵਿੱਚ ਸਾਰੇ ਸ਼ਮੂਲੀਅਤ ਕਰ ਰਹੇ ਆ। ਹਲਕਾ sahnewal ਵੱਲੋਂ ਅਸੀਂ ਸਾਡੀ ਡਿਊਟੀ ਲਗਾਈ ਗਈ ਹੈ, ਸਾਰੇ ਆਪਣੇ ਦੋਸਤ ਮਿੱਤਰ ਭੈਣ ਭਾਈਆਂ ਨੂੰ ਉੱਥੇ ਜਾ ਰਹੇ ਹਾਂ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ 'ਚ ਪਾਵਾਂਗੇ, ਤੇਰਾਂ ਜ਼ੀਰੋ ਹੋਣ ਜਾ ਰਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਦੇਖਣ ਚ ਆਇਆ ਤੁਸੀਂ ਕਈ ਹਲਕਿਆਂ ਦੇ ਵਿੱਚ ਵਿਜ਼ਿਟ ਕਰ ਰਹੇ ਹੋ, ਇਸ ਸਮੇਂ ਕੀ ਪੋਜੀਸ਼ਨ ਆ ਆਮ ਆਦਮੀ ਪਾਰਟੀ ਦੀ?
ਬਹੁਤ ਹਲਕੇ ਡੋਰ ਟੂ ਡੋਰ ਕਈ ਕਰ ਰਹੇ ਆ, ਵਧੀਆ ਚੱਲ ਰਹੀ ਆ। ਸਮਰਾਲਾ ਹਲਕਾ ਹੋ ਗਿਆ, ਰਾਏਕੋਟ ਹਲਕਾ ਹੋ ਗਿਆ, sahnewal ਹਲਕਾ ਹੋ ਗਿਆ, ਵਧੀਆ ਪਿੰਡਾਂ ਦੇ ਵਿੱਚ ਹੁੰਗਾਰਾ ਮਿਲ ਰਿਹਾ ਵਾ, ਬਹੁਤ ਵਧੀਆ ਪੋਜੀਸ਼ਨ ਆ। ਕਈ ਜਗ੍ਹਾ ਬੰਦੇ ਨੂੰ ਕਨਵਿੰਸ ਕਰਨ ਲਈ ਟਾਈਮ ਲੱਗ ਜਾਂਦਾ, ਪਰ ਜੋ ਕਰ ਰਹੀ ਹੈ ਪਾਰਟੀਆਂ ਦੋ ਢਾਈ ਸਾਲਾਂ ਵਿੱਚ ਕੰਮ ਕੀਤੇ ਨੇ, ਬਹੁਤ ਵਧੀਆ ਕੀਤੇ ਨੇ ਤੇ ਆਉਣ ਵਾਲਾ ਭਵਿੱਖ ਜੀਪੀ ਸਾਹਿਬ ਇੱਥੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਐਮਪੀ ਬਣ ਕੇ ਇਹਨਾਂ ਨੂੰ ਸੰਸਦ ਵਿੱਚ ਭੇਜਾਂਗੇ। ਧੰਨਵਾਦ ਜੀ।
सत्तर से अस्सी आदमी के साथ पहुंच रहे हैं।
जी, कितना उत्साह है आज टीम में?
आज हमारे आम आदमी पार्टी में बहुत चाह है और तेरह का तेरह सीट अपना पंजाब से जीत करके दिल्ली पहुंचाएंगे।
किस तरह की ढंडारी में किस तरह की आम आदमी पार्टी की पोजीशन चल रही है?
जिस प्रकार दो हज़ार बाईस में आम आदमी का चुनाव एक सौ सतारह सीट में बानवे सीट जीती थी, उसी उसी तरह इस बार तेरह का तेरह सीट हमारे पंजाब से आम आदमी के खाते में जाएगी।